ਕਹਿੰਦੇ ਧੀਆਂ ਹਰ ਇੱਕ ਦੀ ਕਿਸਮਤ ਵਿੱਚ ਕਿੱਥੇ ਹੁੰਦੀਆਂ ਹਨ, ਜਿਹੜਾ ਘਰ ਰੱਬ ਨੂੰ ਪਿਆਰਾ ਹੋਵੇ ਧੀਆਂ ਉੱਥੇ ਹੁੰਦੀਆਂ ਹਨ। ਸਾਥੀਓ, ਅੱਜ ਦੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਪਿੰਡ ਆਸਰੋਂ ਕਾਠਗੜ੍ਹ ਦੀ ਬੇਟੀ ਨੰਦਨੀ ਆਨੰਦ, ਡਾਟਰ ਆਫ ਮੁਕੇਸ਼ ਆਨੰਦ ਨੇ ਕਿਆ ਕਿੰਗ ਕੋਇੰਗ ਐਂਡ ਡਰੈਗਨ ਗੇਮਸ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ silver madel ਜਿੱਤ ਕੇ ਸਿਰਫ ਆਪਣੇ ਮਾਪਿਓ, ਪਿੰਡ ਅਤੇ ਇਲਾਕੇ ਦਾ ਨਹੀਂ ਸਗੋਂ ਪੂਰੇ ਪੰਜਾਬ ਦਾ ਮਾਣ ਵਧਾਇਆ। ਦੱਸ ਦਈਏ, ਨੈਸ਼ਨਲ ਚੈਂਪੀਅਨਸ਼ਿਪ ਭੋਪਾਲ ਵਿਖੇ ਹੋਈ ਸੀ। ਭੋਪਾਲ ਤੋਂ ਜਦ ਨੰਦਨੀ ਆਪਣੇ ਸਾਥੀ ਖਿਡਾਰੀਆਂ ਨਾਲ ਵਾਪਸ ਪਹੁੰਚੀ ਤਾਂ ਢੋਲ ਨਾਲ ਉਸ ਦਾ ਭਰਵਾਂ ਸਵਾਗਤ ਕੀਤਾ ਗਿਆ। ਪਿੰਡ ਵਾਸੀਆਂ ਨੇ ਬੇਟੀ ਦੇ ਗਲ ਵਿੱਚ ਹਾਰ ਪਾ ਕੇ ਅਤੇ ਸਰੋਪਾ ਪਾ ਕੇ ਉਸ ਦਾ ਸਨਮਾਨ ਕੀਤਾ ਤੇ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਇੱਥੇ ਅਸੀਂ ਸੋਚਦੇ ਹਾਂ ਕਿ ਇਸ ਬੇਟੀ ਦੇ ਪੂਰੇ ਪਰਿਵਾਰ ਅਤੇ ਪਿੰਡ ਨੂੰ ਕਿੰਨਾ ਚਾਅ ਹੈ ਕਿ ਬੇਟੀ ਨੇ ਪੂਰੇ ਪਿੰਡ ਦਾ ਨਾਮ ਰੌਸ਼ਨ ਕੀਤਾ। ਲੇਕਿਨ ਹਾਲੇ ਵੀ ਕੁਝ ਲੋਕ ਅਜਿਹੇ ਹਨ ਜੋ ਧੀਆਂ ਨੂੰ ਬੋਝ ਸਮਝਦੇ ਹਨ ਤੇ ਧੀਆਂ ਦੇ ਸੁਪਨੇ ਪੂਰਾ ਕਰਨਾ ਤਾਂ ਦੂਰ, ਪਰ ਧੀਆਂ ਨੂੰ ਸੁਪਨੇ ਲੈਣ ਦੀ ਇਜਾਜ਼ਤ ਵੀ ਨਹੀਂ ਦਿੰਦੇ। ਪਰ ਇੱਥੇ ਸ਼ਲਾਘਾ ਬਣਦੀ ਹੈ ਮੁਕੇਸ਼ ਆਨੰਦ ਹੋਰਾਂ ਦੀ, ਜਿਨ੍ਹਾਂ ਨੇ ਆਪਣੀ ਬੇਟੀ ਦਾ ਹਮੇਸ਼ਾ ਸਾਥ ਦਿੱਤਾ ਤੇ ਖੇਡਾਂ ਪ੍ਰਤੀ ਆਪਣੀ ਬੇਟੀ ਨੂੰ ਪ੍ਰੇਰਿਆ ਤੇ ਉਸ ਦੀ ਹੌਸਲਾ ਅਫਜ਼ਾਈ ਕੀਤੀ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਨੰਦਨੀ ਆਨੰਦ ਹੋਰ ਸਖਤ ਮਿਹਨਤ ਕਰਕੇ ਇੰਟਰਨੈਸ਼ਨਲੀ ਪਰਫਾਰਮ ਕਰੇਗੀ ਅਤੇ ਦੇਸ਼ ਲਈ ਗੋਲਡ ਮੈਡਲ ਜਿੱਤ ਕੇ ਲਿਆਏਗੀ। ਦਿਖਾਣੇ ਤੁਹਾਨੂੰ ਪੂਰੀਆਂ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਆਸਰੋਂ ਵਿੱਚੋਂ ਇਹ ਬੱਚੀ ਨੰਦਨੀ ਆਨੰਦ ਸਪੋਰਟਸ ਗੇਮ ਵਿੱਚ ਨੈਸ਼ਨਲ ਲੈਵਲ ਤੇ ਸੈਕੰਡ ਨੰਬਰ ਤੇ ਆਏ ਹਨ। ਬਹੁਤ ਖੁਸ਼ੀ ਦੀ ਗੱਲ ਹੈ ਕਿ ਪਿੰਡ ਆਸਰੋਂ ਦਾ ਨਾਂ ਰੋਸ਼ਨ ਕੀਤਾ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਧੀਆਂ ਹਰ ਇੱਕ ਦੀ ਕਿਸਮਤ ਵਿੱਚ ਕਿੱਥੇ ਹੁੰਦੀਆਂ ਹਨ, ਜਿਹੜਾ ਘਰ ਰੱਬ ਨੂੰ ਪਿਆਰਾ ਹੋਵੇ ਧੀਆਂ ਉੱਥੇ ਹੁੰਦੀਆਂ ਹਨ। ਸਾਥੀਓ, ਅੱਜ ਦੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਪਿੰਡ ਆਸਰੋਂ ਕਾਠਗੜ੍ਹ ਦੀ ਬੇਟੀ ਨੰਦਨੀ ਆਨੰਦ, ਡਾਟਰ ਆਫ ਮੁਕੇਸ਼ ਆਨੰਦ ਨੇ ਕਿਆ ਕਿੰਗ ਕੋਇੰਗ ਐਂਡ ਡਰੈਗਨ ਗੇਮਸ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ silver madel ਜਿੱਤ ਕੇ ਸਿਰਫ ਆਪਣੇ ਮਾਪਿਓ, ਪਿੰਡ ਅਤੇ ਇਲਾਕੇ ਦਾ ਨਹੀਂ ਸਗੋਂ ਪੂਰੇ ਪੰਜਾਬ ਦਾ ਮਾਣ ਵਧਾਇਆ। ਦੱਸ ਦਈਏ, ਨੈਸ਼ਨਲ ਚੈਂਪੀਅਨਸ਼ਿਪ ਭੋਪਾਲ ਵਿਖੇ ਹੋਈ ਸੀ। ਭੋਪਾਲ ਤੋਂ ਜਦ ਨੰਦਨੀ ਆਪਣੇ ਸਾਥੀ ਖਿਡਾਰੀਆਂ ਨਾਲ ਵਾਪਸ ਪਹੁੰਚੀ ਤਾਂ ਢੋਲ ਨਾਲ ਉਸ ਦਾ ਭਰਵਾਂ ਸਵਾਗਤ ਕੀਤਾ ਗਿਆ। ਪਿੰਡ ਵਾਸੀਆਂ ਨੇ ਬੇਟੀ ਦੇ ਗਲ ਵਿੱਚ ਹਾਰ ਪਾ ਕੇ ਅਤੇ ਸਰੋਪਾ ਪਾ ਕੇ ਉਸ ਦਾ ਸਨਮਾਨ ਕੀਤਾ ਤੇ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ।
ਇੱਥੇ ਅਸੀਂ ਸੋਚਦੇ ਹਾਂ ਕਿ ਇਸ ਬੇਟੀ ਦੇ ਪੂਰੇ ਪਰਿਵਾਰ ਅਤੇ ਪਿੰਡ ਨੂੰ ਕਿੰਨਾ ਚਾਅ ਹੈ ਕਿ ਬੇਟੀ ਨੇ ਪੂਰੇ ਪਿੰਡ ਦਾ ਨਾਮ ਰੌਸ਼ਨ ਕੀਤਾ। ਲੇਕਿਨ ਹਾਲੇ ਵੀ ਕੁਝ ਲੋਕ ਅਜਿਹੇ ਹਨ ਜੋ ਧੀਆਂ ਨੂੰ ਬੋਝ ਸਮਝਦੇ ਹਨ ਤੇ ਧੀਆਂ ਦੇ ਸੁਪਨੇ ਪੂਰਾ ਕਰਨਾ ਤਾਂ ਦੂਰ, ਪਰ ਧੀਆਂ ਨੂੰ ਸੁਪਨੇ ਲੈਣ ਦੀ ਇਜਾਜ਼ਤ ਵੀ ਨਹੀਂ ਦਿੰਦੇ। ਪਰ ਇੱਥੇ ਸ਼ਲਾਘਾ ਬਣਦੀ ਹੈ ਮੁਕੇਸ਼ ਆਨੰਦ ਹੋਰਾਂ ਦੀ, ਜਿਨ੍ਹਾਂ ਨੇ ਆਪਣੀ ਬੇਟੀ ਦਾ ਹਮੇਸ਼ਾ ਸਾਥ ਦਿੱਤਾ ਤੇ ਖੇਡਾਂ ਪ੍ਰਤੀ ਆਪਣੀ ਬੇਟੀ ਨੂੰ ਪ੍ਰੇਰਿਆ ਤੇ ਉਸ ਦੀ ਹੌਸਲਾ ਅਫਜ਼ਾਈ ਕੀਤੀ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਨੰਦਨੀ ਆਨੰਦ ਹੋਰ ਸਖਤ ਮਿਹਨਤ ਕਰਕੇ ਇੰਟਰਨੈਸ਼ਨਲੀ ਪਰਫਾਰਮ ਕਰੇਗੀ ਅਤੇ ਦੇਸ਼ ਲਈ ਗੋਲਡ ਮੈਡਲ ਜਿੱਤ ਕੇ ਲਿਆਏਗੀ। ਦਿਖਾਉਂਦੇ ਤੁਹਾਨੂੰ ਪੂਰੀਆਂ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਆਸਰੋਂ ਵਿੱਚੋਂ ਇਹ ਬੱਚੀ ਨੰਦਨੀ ਆਨੰਦ ਸਪੋਰਟਸ ਗੇਮ ਵਿੱਚ ਨੈਸ਼ਨਲ ਲੈਵਲ ਤੇ ਸੈਕੰਡ ਨੰਬਰ ਤੇ ਆਏ ਹਨ। ਬਹੁਤ ਖੁਸ਼ੀ ਦੀ ਗੱਲ ਹੈ ਕਿ ਪਿੰਡ ਆਸਰੋਂ ਦਾ ਨਾਂ ਰੋਸ਼ਨ ਕੀਤਾ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।